ਕਰਾਂ ਬੇਨਤੀ ਸੁਣ ਲੋ ਸਤਿਗੁਰ ਸੱਚੇ ਜੀ, ਤੂੰ ਸਭਨਾ ਦਾ ਬਾਲੀ ਅਸੀਂ ਹਾਂ ਬੱਚੇ ਜੀ। ਸੱਚ ਆਖਾਂ ਤੂੰ ਸਭਨਾ ਦਾ ਬਾਲੀ ਅਸੀਂ ਹਾਂ ਬੱਚੇ ਜੀ।
ਹਰ ਘਰ ਦੇ ਵਿੱਚ ਕਾਤੋਂ ਪੈ ਅੱਜ ਸੋਗ ਰਿਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ। ਤੂੰ ਦਾਤਾ ਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ।
ਕਿੱਧਰ ਲੈ ਕੇ ਜਾਈਏ ਪੁੱਤਰ ਧੀਆਂ ਨੂੰ, ਛੱਤ ਡੈਗ ਪਈ ਦੱਬ ਲਿਆ ਸਾਰੇ ਜੀਆਂ ਨੂੰ। ਸੱਚ ਆਖਾਂ ਛੱਤ ਡੈਗ ਪਈ ਦੱਬ ਲਿਆ ਸਾਰੇ ਜੀਆਂ ਨੂੰ।
ਸਾਹ ਮੁੱਕ ਗਏ ਨਾ ਕੋਈ ਉੱਠਣ ਜੋਗ ਰਿਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ। ਮਿਹਰ ਕਰੋ ਗੋ ਗੋ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ।
ਰੋਂਦੇ ਰਹਿ ਗਏ ਦੇਖ ਦੇਖਿਓ ਥਾਵਾਂ ਨੂੰ, ਰੋੜ ਲੈ ਗਿਆ ਪਾਣੀ ਮੱਝਾਂ ਗਾਵਾਂ ਨੂੰ। ਦਾਤਾ ਜੀ ਰੋੜ ਲੈ ਗਿਆ ਪਾਣੀ ਮੱਝਾਂ ਗਾਵਾਂ ਨੂੰ।
ਆਪਣੇ ਵਿਛੜਿਆਂ ਨੂੰ ਘਰ ਕੋਈ ਖੋਜ ਰਿਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ। ਦਾਤਾ ਜੀ ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ।
ਵਿਲ ਕੇ ਬੈਠੀ ਦੁਨੀਆ ਭੁੱਖਣ ਪਾਣੀ ਜੀ, ਹਰ ਪਾਸੇ ਹੈ ਦਿਸਦਾ ਪਾਣੀ ਪਾਣੀ ਜੀ। ਸੱਚ ਆਖਾਂ ਹਰ ਪਾਸੇ ਹੈ ਦਿਸਦਾ ਪਾਣੀ ਪਾਣੀ ਜੀ।
ਡਾਢਿਆ ਦੱਸ ਦੇ ਕੀ ਵਰਤਾਏ ਚੋਜ ਰਿਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ। ਤੂੰ ਦਾਤਾ ਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ।
ਰੋੜ ਲੈ ਗਿਆ ਸਭ ਕੁਝ ਵਾਂਗਰ ਕੱਖਾਂ ਦੇ, ਕੱਖੋਂ ਹੌਲੇ ਕਰਤੇ ਮਾਲਕ ਲੱਖਾਂ ਦੇ। ਦਾਤਾ ਜੀ ਕੱਖੋਂ ਹੌਲੇ ਕਰਤੇ ਮਾਲਕ ਲੱਖਾਂ ਦੇ।
ਦੇਖ ਹਾਲਾਤਾਂ ਨੂੰ ਦਿਲ ਤੇ ਪੈ ਬੋਝ ਗਿਆ ਗਾ, ਤਾਰਨ ਵਾਲਿਆਂ ਦੱਸ ਦੇ ਕਿਉਂ ਗੁਣ ਡੋਬ ਰਿਗਾ। ਦਾਤਾ ਜੀ ਤਾਰਨ ਵਾਲਿਆ ਦੱਸ ਦੇ ਕਿਉਂ ਗੁਣ ਡੋਬ ਰਿਹਾ।
ਤੈਥੋਂ ਬਿਨਾ ਹੁਣ ਕੌਣ ਲਊਗਾ ਸਾਰਾਂ ਜੀ, ਤੇਰੇ ਅੱਗੇ ਬੇਬਸ ਨੇ ਸਰਕਾਰਾਂ ਜੀ। ਸੱਚ ਆਖਾਂ ਤੇਰੇ ਅੱਗੇ ਬੇਬਸ ਨੇ ਸਰਕਾਰਾਂ ਜੀ।
ਉਲਝ ਗਈ ਤਾਣੀ ਨਾ ਵਸਦਾ ਰੋਗ ਰਿਹਾ, ਤਾਰਨ ਵਾਲਿਆ ਦੱਸ ਦੇ ਕਿਉਂ ਗੁਣ ਡੋਬ ਰਿਹਾ। ਮਿਹਰ ਕਰੋ ਗੋ ਗੋ, ਤਾਰਨ ਵਾਲਿਆ ਦੱਸ ਦੇ ਕਿਉਂ ਗੁਣ ਡੋਬ ਰਿਹਾ।
ਕੋਟ ਬਖਤੂ ਵਾਲਾ ਮੰਨਦਾ ਭਾਣੇ ਨੂੰ, ਸੁਮਤ ਬਖਸ਼ ਦਈ ਸਤਿਗੁਰ ਮੈਂ ਨਿਮਾਣੇ ਨੂੰ। ਸੁਣ ਦਾਤਾ ਸੁਮਤ ਬਖਸ਼ ਦਈ ਸਤਿਗੁਰ ਮੈਂ ਨਿਮਾਣੇ ਨੂੰ।
ਬੂਟਾ ਏ ਅਰਦਾਸਾਂ ਕਰ ਹਰ ਰੋਜ਼ ਰਿਗਾ, ਤਾਰਨ ਵਾਲਿਆ ਦੱਸ ਦੇ ਕਿਉਂ ਗੁਣ ਡੋਬ ਰਿਹਾ। ਦਾਤਾ ਜੀ ਤਾਰਨ ਵਾਲਿਆ ਦੱਸ ਦੇ ਕਿਉਂ ਗੁਣ ਡੋਬ ਰਿਹਾ।